ਇੱਕ ਮਹਾਤਮਾ ਦੀ ਕਥਾ ਆਉਂਦੀ ਹੈ ਬਹੁਤ ਗਹਿਰਾ ਅਸਰ ਹੈ ਉਸ ਕਥਾ ਦਾ ਉਸ ਮਹਾਤਮਾ ਕੋਲ ਉਹਦਾ ਸ਼ិਸ਼ਣ ਪੁੱਛਦਾ ਹੈ ਵੀ ਮੰਜ਼ਲ ਰਸਤਾ ਦੇਖਣਾ ਚਾਹੀਦਾ ਹੈ ਕਿ ਉੱਤਮ ਹੈ ਕਿ ਇਹ ਦੇਖਣਾ ਚਾਹੀਦਾ ਹੈ ਕਿ ਮੰਜ਼ਲ ਉੱਤਮ ਹੈ ਦੁਆ ਦੇ ਵਿੱਚੋਂ ਕਿਹੜੀ ਚੀਜ਼ ਉੱਤਮ ਹੈ ਜਿਹਦੇ ਜਿਹਦੇ ਵਾਸਤੇ ਅਸੀਂ ਵਿਚਾਰ ਕਰੀਏ ਉਹ ਕਹਿੰਦਾ ਵੀ ਰਸਤਾ ਵੀ ਉੱਤਮ ਹੋਣਾ ਚਾਹੀਦਾ ਹੈ ਮੰਜ਼ਲ ਵੀ ਉੱਤਮ ਹੋਣੀ ਚਾਹੀਦੀ ਹੈ ਪਰ ਸਭ ਤੋਂ ਵੱਧ ਉੱਤਮ ਹੋਣਾ ਚਾਹੀਦਾ ਕਿ ਸੰਗਤ ਕਿਦੀ ਕਰ ਰਿਹਾ ਹੈ ਗੁਰੂ ਕੌਣ ਹੈ ਜੇ ਗੁਰੂ ਠੀਕ ਹੈ ਨਾ ਤੇ ਰਸਤਾ ਤੇ ਮੰਜ਼ਲ ਆਪੇ ਹੀ ਠੀਕ ਹੋ ਜਾਏਗੀ ਤੇ ਜੇ ਸੰਗਤ ਸਹੀ ਨਹੀਂ ਤੇ ਰਸਤਾ ਤੇ ਮੰਜ਼ਲ ਤੇ ਭਾਵੇਂ ਜਿੱਡੀਆਂ ਵੱਡੀਆਂ ਵਿਚਾਰਾਂ ਕਰੀ ਜਾ ਕੁਝ ਨਹੀਂ ਹੋਣਾ ਸੰਗਤ ਦੁਰਜਨ ਕੀ ਮਾੜੇ ਬੰਦੇ ਦੀ ਸੰਗਤ ਡੋਬ ਕੇ ਰੱਖ ਦਿੰਦੀ ਐ ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਐਨਸ ਭਾਗੋ ਗੁਰਬਾਣੀ ਕਹਿੰਦੀ ਇਹਨਾਂ ਤੋਂ ਤਾਂ ਦੂਰ ਹੀ ਰਹੁ ਮਾੜੇ ਬੰਦਿਆ ਤੂੰ ਮਾੜੇ ਬੰਦਿਆ ਤੋਂ ਦੂਰ ਰਹੁ ਐਨਸ ਭਾਗੋ ਜਿੱਥੇ ਦੇਖੋ ਦੂਰੋਂ ਹੀ ਦੌੜ ਜਾਓ ਇਹਨਾਂ ਤੋਂ ਤਾਂ ਕਿਉਂਕਿ ਚਿੱਕੜ ਦੇ ਵਿੱਚ ਜੇ ਢੇਮ ਵੀ ਮਾਰਾਂਗੇ ਤੇ ਆਪਣੇ ਉੱਤੇ ਹੀ ਉਹਦੇ ਛਿੱਟੇ ਪੈਣਗੇ ਸੋਗ ਦੁਖ ਦੋਨੋਂ ਸਮ ਕਰ ਜਾਣ ਲੈ ਇਹ ਮੁਕਤ ਅਵਸਥਾ ਹੈ ਜਿਨ੍ਹਾਂ ਨੂੰ ਸਮ ਕਰਕੇ ਜਾਣ ਲਿਆ ਨਾ ਔਰ ਮਾਨ અપਮਾਨਾ ਮਨ ਤੇ ਜਦੋਂ ਅਸਰ ਹਟ ਗਿਆ ਨਾ ਇਹਨਾਂ ਚੀਜ਼ਾਂ ਦਾ ਨਾ ਹੰਕਾਰ ਦਾ ਨਾ ਕਰੋਧ ਦਾ ਸੰਗਤ ਵੀ ਛੱਡਦੀ ਦੁਰਜਨ ਦੀ ਗੁਰਮਖਾਂ ਦੀ ਸੰਗਤ ਕਰਨ ਲੱਗ ਪਏ ਤੇ ਫਿਰ ਸੁਖ ਤੇ ਦੁਖ ਦੋਵੇਂ ਸ਼ਮ ਕਰ ਮੁਕਤ ਅਵਸਥਾ ਹੈ ਪਕੜ ਨਹੀਂ ਫਿਰ ਸੰਸਾਰ ਦੇ ਨਾਲ ਨਾ ਮਾਨ ਨਾ અપਮਾਨ ਇਹਦੇ ਤੋਂ ਵੀ ਮਨੁੱਖ ਉੱਚਾ ਉੱਠ ਗਿਆ